ਸੋ ਕੀ ਹਾਲ ਚਾਲ ਹੈ ਦੋਸਤੋ? ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel Sacher Anmol ਦੇ ਉੱਤੇ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਹੀ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਐਸੇ ਕ੍ਰਾਂਤੀਕਾਰੀ ਵੀਰ ਦੇ ਘਰ ਦੇ ਵਿੱਚ, ਜੋ ਕਿ ਆਪਣੇ ਜਿਹੜੇ ਦੇਸ਼ ਦੇ ਵਾਸਤੇ ਜਿਸ ਨੇ ਆਪਣੇ ਪ੍ਰਾਣਾਂ ਨੂੰ ਨਿਛਾਵਰ ਕਰ ਦਿੱਤਾ ਤੇ ਵੱਡੇ ਵੱਡੇ ਜਿਹੜੇ ਆਪਣੇ ਦੇਸ਼ ਦੇ ਕ੍ਰਾਂਤੀ ਵੀਰ ਨੇ, ਉਹਨਾਂ ਲਈ ਪ੍ਰੇਰਣਾ ਦਾ ਸਰੋਤ ਬਣੇ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਘਰੇ, ਜੋ ਕਿ ਹੈ ਲੁਧਿਆਣੇ ਦੇ ਸਰਾਭਾ ਪਿੰਡ ਦੇ ਵਿੱਚ। ਚਲੋ ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ, ਜੋ ਕਿ ਸਰਾਭਾ ਪਿੰਡ ਦੇ ਵਿੱਚ ਮੌਜੂਦ ਹੈ, ਜੋ ਕਿ ਉਸ ਵੇਲੇ ਦਾ ਮਕਾਨ ਹੈ ਕਿ ਤੁਸੀਂ ਬਨਾਵਟ ਨੂੰ ਦੇਖ ਸਕਦੇ ਹੋ, ਕਿੰਨੀ ਮਜ਼ਬੂਤ ਤੇ ਕਿੰਨੀ ਸੋਹਣੀ ਬਣਾਈ ਗਈ ਹੈ। ਸੋ ਦੋਸਤੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਜਿਹੜੀ ਜੀਵਨੀ ਹੈ, ਉਹ ਇਸ ਬੋਰਡ ਦੇ ਉੱਤੇ ਜੀਵਨ ਤੋਂ ਲੈ ਕੇ ਜੋ ਉਹਨਾਂ ਦੀ ਸ਼ਹਾਦਤ ਤੱਕ ਦਾ ਸਫ਼ਰ ਹੈ, ਉਹ ਸਾਰਾ ਇਸ ਦੇ ਉੱਤੇ ਬਿਆਨ ਕੀਤਾ ਹੋਇਆ ਵਾ। ਜੋ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਔਰ ਜੋ ਸਾਡੇ ਲੋਕਾਂ ਨੂੰ, ਸਾਡੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਗੁਲਾਮੀ ਤੋਂ ਬਾਹਰ ਕੱਢਣ ਦੇ ਲਈ ਕੀਤਾ, ਉਹ ਸਾਰਾ ਕੁਝ ਇੱਕ ਬੋਰਡ ਦੇ ਉੱਤੇ ਉਹਨਾਂ ਨੇ ਬਿਆਨ ਕੀਤਾ ਹੋਇਆ ਵਾ। ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਜਨਮ ਜਿਹੜਾ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਸਰਦਾਰ ਮੰਗਲ ਸਿੰਘ ਜੀ ਦੇ ਘਰੇ ਬੀਬੀ ਮਾਤਾ ਸਾਹਿਬ ਕੌਰ ਜੀ ਦੀ ਕੋਖ ਦੇ ਵਿੱਚ ਹੋਇਆ, ਜੋ ਕਿ ਸਰਾਭਾ ਪਿੰਡ ਹੈ। ਇਹ ਡਿਟੇਲ ਹੈ ਜੋ ਉਹਨਾਂ ਦੇ ਜਨਮ ਦੀ, ਜੋ ਵੀ ਉਹਨਾਂ ਨੇ ਸਟਰਗਲ ਕੀਤਾ ਸਾਡੀ ਆਜ਼ਾਦੀ ਦੇ ਲਈ, ਉਹ ਸਾਰਾ ਕੁਝ ਇਸ ਬੋਰਡ ਦੇ ਵਿੱਚ ਬਿਆਨ ਕੀਤਾ ਹੋਇਆ ਹੈ। ਬਾਕੀ ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਉਹਨਾਂ ਦੇ ਪ੍ਰ- ਅਹ ਮਕਾਨ ਦੇ ਵਿੱਚ, ਜੱਦੀ ਮਕਾਨ ਦੇ ਵਿੱਚ। ਔਰ ਉਹ ਪੁਰਾਣਾ ਸਮਾਂ ਜਦੋਂ ਉਹਨਾਂ ਨੇ ਇਸ ਘਰ ਦੇ ਵਿੱਚ ਜਨਮ ਲਿੱਤਾ, ਤਾਂ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਉਤੇਜਨਾ ਪੈਦਾ ਹੋਈ ਕਿ ਕਿਸ ਤਰੀਕੇ ਆਪਾਂ ਆਪਣੇ ਦੇਸ਼ ਨੂੰ ਆਜ਼ਾਦ ਕਰਨਾ, ਉਹ ਸਾਰਾ ਕੁਝ ਅੱਜ ਇਹ ਘਰ ਬਿਆਨ ਕਰਦਾ ਵਾ। ਚਲੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਸੋ ਦੋਸਤੋ, ਆਪਾਂ ਅੰਦਰ ਆ ਚੁੱਕੇ ਹਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਮਕਾਨ ਦੇ ਵਿੱਚ। ਬਹੁਤ ਹੀ ਸੋਹਣਾ ਮਕਾਨ ਹੈ ਔਰ ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਜੋ ਕਿ ਯਾਦਗਾਰ ਦੇ ਵਿੱਚ ਬੁੱਤ ਲਗਾਇਆ ਹੋਇਆ ਵਾ। ਬਹੁਤ ਵੱਡੇ ਫਰੀਡਮ ਫਾਈਟਰ ਰਹੇ ਨੇ ਸਾਡੇ ਕਰਤਾਰ ਸਿੰਘ ਸਰਾਭਾ ਜੀ, ਬਹੁਤ ਵੱਡੀ ਸੋਚ ਦੇ ਮਾਲਕ ਔਰ ਬਹੁਤ ਵੱਡੇ ਦਿਲ ਦੇ ਮਾਲਕ ਨੇ। ਆਜੋ ਅੰਦਰ, ਤੁਹਾਨੂੰ ਹੋਰ ਉਹਨਾਂ ਦੀਆਂ ਯਾਦਗਾਰਾਂ ਦਿਖਾਉਂਦੇ ਹਾਂ। ਦੋਸਤੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਰਤਾਰ ਸਿੰਘ ਸਰਾਭਾ ਜੀ ਦੀ ਜੋ ਬਚਪਨ ਦੀ ਤਸਵੀਰ ਹੈ, ਕਿਉਂਕਿ ਜਿੱਦਾਂ ਆਪਾਂ ਕਹਿ ਲਈਏ ਓਰੀਜਨਲ ਤਸਵੀਰ ਹੈ, ਉਹ ਲੱਗੀ ਹੋਈ ਹੈ ਇੱਥੇ। ਚੌਵੀ ਮਈ ਉੱਨੀ ਸੌ ਛਿਆਸੀ ਨੂੰ ਜਨਮ ਹੋਇਆ ਤੇ ਜਿਹੜੀ ਫਾਂਸੀ ਦੀ ਸਜ਼ਾ ਦਿੱਤੀ ਗਈ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ। ਇਹ ਤੋਂ ਬਾਅਦ ਤੁਸੀਂ ਇੱਥੇ ਆ ਜਾਓ, ਅੱਗੇ ਤੁਹਾਨੂੰ ਦਿਖਾਉਂਦੇ ਆ।
ਆ ਉਹ ਯੋਧਾ ਨੇ ਨਾਲ ਜਿਨ੍ਹਾਂ ਨੇ ਸ਼ਹਾਦਤ ਦਾ ਸਫ਼ਰ ਉਹਨਾਂ ਦੇ ਨਾਲ ਤੈਅ ਕੀਤਾ। ਉੱਪਰ ਇੱਕ ਆਪਾਂ ਨੂੰ ਪੁਰਾਣਾ ਰੇਡੀਓ ਵੇਖਣ ਨੂੰ ਮਿਲ ਰਿਹਾ ਵਾ ਕਿ ਇਹ ਇਦਾਂ ਲੱਗ ਰਿਹਾ ਕਿ ਉਸ ਵੇਲੇ ਦਾ ਰੇਡੀਓ ਹੋਵੇ, ਜੋ ਆਪਾਂ ਕਹਿ ਲੈਂਦੇ ਉਸ ਸਮੇਂ ਦੇ ਵਿੱਚ ਇਹ ਐਸੇ ਰੇਡੀਓ ਚੱਲਦੇ ਹੁੰਦੇ ਸੀ, ਲੱਕੜ ਦੇ ਰੇਡੀਓ ਹੈ, ਬਹੁਤ ਹੀ ਸੋਹਣਾ ਵਾ ਤੇ ਉਸ ਵੇਲੇ ਦਾ ਇਹ ਰੇਡੀਓ ਹੈ। ਇਹ ਤੋਂ ਬਾਅਦ ਆਪਾਂ ਥੱਲੇ ਜਿਹੜੇ ਹੈਗੇ ਆ ਨਾਲ ਉਹਨਾਂ ਦੇ ਕ੍ਰਾਂਤੀਕਾਰੀ ਵੀਰ, ਜਿਨ੍ਹਾਂ ਨੇ ਉਹਨਾਂ ਦੇ ਨਾਲ ਸਫ਼ਰ ਨੂੰ ਤੈਅ ਕੀਤਾ, ਜਿਨ੍ਹਾਂ ਨੇ ਉਹਨਾਂ ਤੋਂ ਵੀ ਸਿੱਖਿਆ ਤੇ ਕਰਤਾਰ ਸਿੰਘ ਸਰਾਭਾ ਜੀ ਨੇ ਇਹਨਾਂ ਤੋਂ ਵੀ ਸਿੱਖਿਆ, ਇਹ ਉਹ ਕ੍ਰਾਂਤੀਕਾਰੀ ਵੀਰ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪੰਡਿਤ ਜਗਤ ਰਾਮ ਜੀ, ਸਰਦਾਰ ਅਜੀਤ ਸਿੰਘ ਜੀ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਉਹਨਾਂ ਦੇ ਨਾਲ ਹੀ ਸ਼ਹੀਦ ਜਗਤ ਸਿੰਘ ਜੀ। ਇਹ ਉਹ ਨੇ, ਉਹ ਯੋਧੇ ਨੇ ਜਿਹੜੇ ਉਸ ਵੇਲਿਆਂ ਦੇ ਵਿੱਚ ਉਹਨਾਂ ਦੇ ਨਾਲ ਤੁਰੇ। ਜਿਹੜੀ ਗਦਰ ਲਹਿਰ ਸੀਗੀ ਉਹਦੇ ਵਿੱਚ ਜਿਹੜਾ ਪ੍ਰਚਾਰ ਸੀ, ਕੁਛ ਕੁ ਬੰਦਿਆਂ ਨੇ ਉਹ ਕੀਤਾ, ਕੁਛ ਨੇ ਉਹਨਾਂ ਦੇ ਵਿੱਚ ਜਿਹੜਾ ਸਾਥ ਦਿੱਤਾ, ਇਹ ਉਹ ਬੰਦੇ ਨੇ। ਇਹ ਤੋਂ ਬਾਅਦ ਤੁਸੀਂ ਨੀਚੇ ਇੱਕ ਹੋਰ ਚੀਜ਼ ਦੇਖ ਸਕਦੇ ਹੋ, ਜਿਵੇਂ ਆਪਾਂ ਕਹਿ ਦਿੰਦੇ ਅੱਜ ਦੇ ਟਾਈਮ ਦੇ ਵਿੱਚ ਕੈਟਲ ਹੁੰਦੀ ਹੈ, ਇਹ ਕੈਟਲ ਲੱਗ ਰਹੀ ਹੈ ਜਾਂ ਤਾਂ ਪਾਣੀ ਪਾਉਣ ਵਾਲੀ ਜਾਂ ਚਾਹ ਪਾਉਣ ਵਾਲੀ। ਇਹ ਤੋਂ ਬਾਅਦ ਥੱਲੇ ਸ਼ਹੀਦ ਸੇਵਾ ਸਿੰਘ ਠਿੱਕਰੀ ਵਾਲਾ, ਇੱਕ ਰੱਜੇ ਪੁੱਜੇ ਪਰਿਵਾਰ ਵਿੱਚ ਜਨਮ ਲੈਣ ਦੇ ਬਾਵਜੂਦ ਵੀ ਸੰਘਰਸ਼ਮਈ ਜੀਵਨ ਨੂੰ ਪਹਿਲੀ ਪਹਿਲ ਦਿੱਤੀ। ਇਹਨਾਂ ਨੇ ਵੀ ਉਸ ਸੰਘਰਸ਼ ਦੇ ਵਿੱਚ ਆਪਣੀ ਪਹਿਲ ਦਿੱਤੀ, ਸ਼ਹੀਦ ਸੇਵਾ ਸਿੰਘ ਠਿੱਕਰੀ ਵਾਲਾ। ਉਸ ਤੋਂ ਬਾਅਦ ਕਾਫੀ ਸਾਰੇ ਜਿਹੜੇ ਹੈਗੇ ਆ ਯੋਧਾ, ਵੀਰ ਯੋਧਾ ਨੇ, ਉਹਨਾਂ ਦੇ ਬਾਰੇ ਜ਼ਿਕਰ ਕੀਤਾ ਹੋਇਆ ਵਾ। ਬਹੁਤ ਪੁਰਾਣੀਆਂ ਤਸਵੀਰਾਂ ਨੇ ਜਿਹੜੇ ਉਸ ਵੇਲੇ ਦੀਆਂ ਨੇ, ਉਹਨਾਂ ਨੂੰ ਇਹਨਾਂ ਨੇ ਦਿਖਾਇਆ ਹੋਇਆ ਵਾ। ਕਰਤਾਰ ਸਿੰਘ ਸਰਾਭਾ ਬਹੁਤ ਹੀ ਵਧੀਆ ਪਰਿਵਾਰ ਦੇ ਵਿੱਚ ਪੈਦਾ ਹੋਣ ਵਾਲੇ ਬੰਦੇ ਸੀ ਔਰ ਉਹ ਚਾਹੁੰਦੇ ਤਾਂ ਆਪਣੇ ਜ਼ਿੰਦਗੀ ਨੂੰ ਬਹੁਤ ਵਧੀਆ ਬਤੀਤ ਕਰ ਸਕਦੇ ਗੇ, ਉਹਨਾਂ ਨੂੰ ਕੋਈ ਮਤਲਬ ਨਹੀਂ ਸੀ। ਪਰ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਜਾਗਰਤੀ ਆਈ ਕਿ ਨਹੀਂ, ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ ਹੀ ਕਰਾਉਣਾ ਵਾ, ਉਹ ਇੱਕ ਐਸੀ ਲਹਿਰ, ਉਹ ਇੱਕ ਐਸੀ ਅੱਗ ਬਣ ਕੇ ਪਲਪੀ ਕਿ ਉਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ, ਬ੍ਰਿਟਿਸ਼ ਸ਼ਾਸਨ ਦੇ ਵਿਰੁੱਧ ਇੱਕ ਲਹਿਰ ਖੋਲ੍ਹਤੀ। ਆਜੋ ਹੋਰ ਇੱਕ ਕਮਰਾ ਇੱਥੇ ਲੈ ਕੇ ਚੱਲਦੇ ਤੁਹਾਨੂੰ। ਆ ਤੁਸੀਂ ਮੇਰੇ ਪਿੱਛੇ ਇੱਕ ਅਵਾਰਡ ਦੇਖ ਸਕਦੇ ਹੋ, ਜਿਵੇਂ ਕਿ ਕੋਈ ਵੀ ਸੰਮੇਲਨ ਇੱਥੇ ਹੁੰਦਾ ਵਾ, ਇਹ ਉਦੋਂ ਅਵਾਰਡ ਜਿਹੜੇ ਮਿਲਦੇ ਆ ਉਹ ਇੱਥੇ ਰੱਖੇ ਜਾਂਦੇ ਨੇ। ਨੀਚੇ ਤੁਸੀਂ ਮਧਾਣੀ ਦੇਖ ਸਕਦੇ ਹੋ ਉਸ ਵੇਲੇ ਦੀ, ਇਹ ਮਧਾਣੀ ਉਸ ਵੇਲੇ ਦੀ ਆ। ਚਲੋ ਆਪਾਂ ਇਹ ਪਿੰਡਾਂ ਥਾਵਾਂ 'ਚ ਕਾਫੀ ਜਗ੍ਹਾ ਤੇ ਦੇਖੀ ਵੀ ਹੈ, ਲੱਸੀ ਕੱਢਣ ਨੂੰ ਇਹ ਮਧਾਣੀ ਯੂਜ਼ ਕੀਤੀ ਜਾਂਦੀ ਹੈ। ਇਹਦੇ ਨਾਲ ਹੀ ਨਾਲ ਤੁਸੀਂ ਪਿੱਛੇ ਇੱਕ ਚੇਅਰ ਲੱਗੀ ਦੇਖ ਸਕਦੇ ਹੋ, ਉਸ ਵੇਲੇ ਦੀ ਚੇਅਰ ਹੈ। ਜਿਵੇਂ ਆਪਣੇ ਤਾਂ ਅੱਜ ਕੱਲ੍ਹ ਨਵਾਰਾਂ ਲੱਗੀਆਂ ਹੁੰਦੀਆਂ ਨੇ ਜਾਂ ਦੂਜੀਆਂ ਰੱਸੀਆਂ ਦੀ ਬਣੀ ਹੁੰਦੀ ਹੈ, ਪਰ ਇਹ ਇੱਕ ਅਲੱਗ ਲੱਕੜ ਦੀ ਬਣਾਈ ਹੋਈ ਔਰ ਜਿਹੜੀਆਂ ਇਹਦੀਆਂ ਬਾਹਾਂ ਨੇ, ਜਿੱਦਾਂ ਆਪਾਂ ਕਹ ਲਈਏ ਬਾਹਾਂ ਰੱਖਣ ਨੂੰ, ਬਹੁਤ ਹੀ ਜ਼ਿਆਦਾ ਲੰਬੀਆਂ ਨੇ, ਪਰ ਨਾਲ ਹੀ ਨਾਲ ਇੱਕ ਟਾਵਲ ਇਹਦੇ ਤੇ ਲੱਗਿਆ ਹੋਇਆ ਕਿ ਬੈਠਣ ਦੇ ਵਿੱਚ ਕੰਫਰਟ ਰਵੇ। ਇਹ ਉਹ ਬਿਸਤਰ ਹੈ ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਜਨਮ ਲਿੱਤਾ, ਜਿੱਥੇ ਬੈਠੇ, ਪਲੇ ਔਰ ਪੜ੍ਹਾਈ ਆਪਦੀ ਕੀਤੀ। ਇਸ ਤੋਂ ਬਾਅਦ ਪਿੱਛੇ ਤੁਸੀਂ ਚਰਖਾ ਵੀ ਦੇਖ ਸਕਦੇ ਹੋ। ਇਹ ਉਸ ਵੇਲਿਆਂ ਦੇ ਚਰਖੇ ਆ, ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਇਹ ਉਸ ਵੇਲਿਆਂ ਦੇ ਚਰਖੇ ਨੇ, ਅੱਜ ਦੇ ਸਮੇਂ ਦੇ ਵਿੱਚ ਇਹ ਚਰਖੇ ਕਿਤੇ ਨਜ਼ਰ ਨਹੀਂ ਆਉਂਦੇ, ਪਰ ਫਿਰ ਵੀ ਆਪਾਂ ਨੂੰ ਸਰਾਭਾ ਜੀ ਦੇ ਘਰ ਦੇ ਵਿੱਚ ਚਰਖਾ ਦੇਖਣ ਨੂੰ ਮਿਲਿਆ, ਬਹੁਤ ਵੱਡੀ ਗੱਲ ਹੈ। ਚਲੋ ਆਜੋ ਅੱਗੇ ਲੈ ਕੇ ਚੱਲਦੇ ਤੁਹਾਨੂੰ, ਹੋਰ ਬਹੁਤ ਸਾਰੀ ਯਾਦਗਾਰਾਂ ਨੇ।
ਆ ਤੁਸੀਂ ਸਾਹਮਣੇ ਦਰਵਾਜ਼ਾ ਲੱਗਿਆ ਦੇਖਦੇ ਹੋ। ਇਹ ਦਰਵਾਜ਼ੇ ਦੇ ਉੱਤੇ ਜਿਹੜੀ ਲੱਕੜ ਲੱਗੀ ਹੋਈ ਹੈ, ਇਸ ਚੀਜ਼ ਨੂੰ ਬਿਆਨ ਕਰਦੀ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਸਿਕਿਉਰਿਟੀ ਸੀ ਉਸ ਟਾਈਮ ਦੀ, ਉਸ ਚੀਜ਼ ਨੂੰ ਬਿਆਨ ਕਰਦੀ ਹੈ ਕਿ ਕੋਈ ਬਾਹਰੋਂ ਦੀ ਭਾਵੇਂ ਧੱਕਾ ਵੀ ਮਾਰੇ, ਇਹ ਦਰਵਾਜ਼ਾ ਨਹੀਂ ਟੁੱਟ ਸਕਦਾ। ਇਹ ਇਹਨੂੰ ਪੂਰੀ ਸਪੋਰਟ ਕਰਦਾ ਵਾ। ਉਸ ਟਾਈਮ ਦੀ ਜਿਹੜੀ ਸਿਕਿਉਰਿਟੀ ਦੀ ਆਪਾਂ ਕਹਿ ਦਿੰਦੇ ਆ ਤਕਨੀਕ ਵੀ ਬਹੁਤ ਵੱਡੀ ਸੀ। ਤੁਸੀਂ ਸਵਿਚ ਦੇਖ ਸਕਦੇ ਹੋ। ਇਸ ਵਿੱਚ ਅੱਜ ਦੇ ਵੇਲੇ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ, ਪਰ ਇਹ ਜਿਹੜੇ ਹੈ ਕਰਤਾਰ ਸਿੰਘ ਸਰਾਭਾ ਜੀ ਦੇ ਘਰੇ ਅੱਜ ਵੀ ਲੱਗੇ ਹੋਏ ਨੇ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਇਸ ਵਿੱਚ। ਇਸ ਤੋਂ ਬਾਅਦ ਤੁਸੀਂ ਮੇਰੇ ਮਗਰ ਆਓ, ਤੁਹਾਨੂੰ ਹੋਰ ਦਿਖਾਉਂਦੇ ਆ। ਬੇੜੀਆਂ ਹਥਕੜੀਆਂ ਵਿੱਚ ਜਕੜੇ ਹੋਏ ਸੰਗਰਾਮੀਏ, ਜਿਹੜੇ ਸੰਗਰਾਮ ਦੇ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੇ ਲੜਾਈਆਂ ਲੜੀਆਂ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਨ ਦੇ ਲਈ ਆਪਦੇ ਆਪ ਨੂੰ ਨਿਛਾਵਰ ਤੱਕ ਕੀਤਾ, ਇਹ ਉਹ ਯੋਧਾ ਨੇ। ਆਪਾਂ ਇਹਨਾਂ ਨੂੰ ਸਲੂਟ ਕਰਦੇ ਹਾਂ ਦਿਲੋਂ, ਅਸੀਂ ਇਹਨਾਂ ਦਾ ਆਦਰ ਮਾਣ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡੇ ਲਈ ਨਿਸਵਾਰਥ ਹੋ ਕੇ ਸੇਵਾ ਕੀਤੀ। ਜਿਹੜੀ ਅੱਜ ਦਾ ਸਮਾਂ ਵਾ, ਕੋਈ ਇਨਸਾਨ ਇੱਕ ਦੂਜੇ ਦੀ ਮਦਦ ਨਹੀਂ ਕਰਦਾ, ਪਰ ਇਹ ਧੰਨ ਜਿਗਰੇ ਇਹਨਾਂ ਦੇ, ਧੰਨ ਇਹਨਾਂ ਦੀਆਂ ਮਾਵਾਂ ਜਿਨ੍ਹਾਂ ਨੇ ਇਹਨਾਂ ਨੂੰ ਪੈਦਾ ਕੀਤਾ, ਕਿ ਜਿਨ੍ਹਾਂ ਨੇ ਇਨਸਾਨੀਅਤ ਬਾਰੇ ਸੋਚਿਆ, ਆਪਦੇ ਲਈ ਨਹੀਂ ਸਵਾਰਥੀ ਹੋਏ, ਬਲਕਿ ਸਾਡੇ ਲੋਕਾਂ ਲਈ ਸੋਚਿਆ ਕਿ ਅਸੀਂ ਗੁਲਾਮੀ ਚੋਂ ਕਿੱਦਾਂ ਬਾਹਰ ਨਿਕਲੀਏ। ਆਪਾਂ ਇਹਨਾਂ ਨੂੰ ਸਤ ਸਤ ਪ੍ਰਣਾਮ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡੇ ਲਈ ਹੀ ਸੋਚਿਆ। ਅੱਜ ਆਪਾਂ ਆਜ਼ਾਦ ਹਾਂ, ਆਪਣੀ ਮਨਮਰਜ਼ੀਆਂ ਕਰਦੇ ਪਏ ਹਾਂ, ਉਹ ਸਿਰਫ ਔਰ ਸਿਰਫ ਇਹਨਾਂ ਯੋਧਿਆਂ ਦੀ ਬਦੌਲਤ ਹੈ। ਇੱਕ ਤੁਸੀਂ ਆ ਥੱਲੇ ਦੇਖ ਸਕਦੇ ਹੋ, ਇੱਕ ਵਰਜਿਸ਼ ਦਾ ਕੋਈ ਜਿੱਦਾਂ ਆਪਾਂ ਕਹਿ ਲਈਏ ਔਜ਼ਾਰ ਹੈ। ਜਿੱਦਾਂ ਅੱਜ ਦੇ ਸਮੇਂ ਦੇ ਵਿੱਚ ਜਿਮ ਨੇ, ਉਸ ਵੇਲੇ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਨੇ ਇਹਦੇ ਨਾਲ ਆਪਣੇ ਜੀਵਨ ਦੇ ਵਿੱਚ ਵਰਜਿਸ਼ ਕੀਤੀ ਹੋਣੀ ਹੈ, ਫਿਟਨੈਸ ਨੂੰ ਵਧਾਵਾ ਦਿੱਤਾ। ਅੱਜ ਦਾ ਸਮਾਂ ਇਦਾਂ ਦਾ ਵਾ ਕਿ ਅੱਜ ਦੀ ਜਿਹੜੀ ਯੂਥ ਹੈ, ਉਹ ਨਸ਼ਿਆਂ ਦੇ ਵਿੱਚ ਤਬਾਹ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਪਰ ਕਰਤਾਰ ਸਿੰਘ ਸਰਾਭਾ ਜੀ ਨੇ ਉਸ ਚੀਜ਼ ਨੂੰ ਵੀ ਪ੍ਰਮੋਟ ਕੀਤਾ ਵਾ ਕਿ ਆਪਣੇ ਸਰੀਰ ਤੋਂ ਉੱਤੇ ਕੁਛ ਨਹੀਂ ਹੈ, ਜੇ ਅਸੀਂ ਸਰੀਰ ਸਾਡਾ ਮਜ਼ਬੂਤ ਹੈ ਤੇ ਆਪਾਂ ਕਿਸੇ ਵੀ ਜੰਗ ਨੂੰ ਜਿੱਤ ਸਕਦੇ ਹਾਂ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਇਹ ਉਹਨਾਂ ਯੋਧਿਆਂ ਦੀਆਂ ਫੋਟੋਆਂ ਤੇ ਉਹਨਾਂ ਦਾ ਜੋ ਉਹਨਾਂ ਨੇ ਸਫ਼ਰ ਤੈਅ ਕੀਤਾ, ਉਹਨਾਂ ਨੂੰ ਬਿਆਨ ਕਰਦੀਆਂ ਨੇ। ਇਹਦੇ ਵਿੱਚ ਸ਼ਹੀਦ ਬੰਤਾ ਸਿੰਘ ਜੀ, ਸ਼ਹੀਦ ਉੱਤਮ ਸਿੰਘ ਜੀ, ਸ਼ਹੀਦ ਸੁਖਦੇਵ ਜੀ, ਸ਼ਹੀਦ ਖੁਦੀਰਾਮ ਬੋਸ ਜੀ, ਇਹ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣਾ ਆਪ ਇਸ ਦੇਸ਼ ਦੇ ਲਈ, ਇਸ ਭਾਰਤ ਲਈ, ਪੰਜਾਬ ਦੇ ਲਈ ਨਿਛਾਵਰ ਕੀਤਾ। ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ। ਆਜੋ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਹਾਂ। ਤੁਸੀਂ ਇੱਕ ਪਿੱਛੇ ਛੜੀ ਲੱਗੀ ਦੇਖ ਸਕਦੇ ਹੋ, ਇਹ ਮੈਨੂੰ ਲੱਗਦਾ ਉਹਨਾਂ ਦੇ ਦਾਦਾ ਜੀ ਦੀ ਹੋਣੀ ਹੈ। ਤੇ ਨੀਚੇ ਇੱਕ ਚੇਅਰ ਹੈ, ਇਹ ਉਸ ਵੇਲੇ ਦੀ ਹੈ। ਬਾਕੀ ਇੱਥੇ ਕਿਤਾਬਾਂ ਪਈਆਂ ਹੋਈਆਂ ਨੇ, ਬਹੁਤ ਰੋਚਕ ਕਿਤਾਬਾਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਜਿਹੜੀ ਕਿ ਲੋਕ ਆਉਂਦੇ ਨੇ ਕਈ, ਜਿਵੇਂ ਕਿ ਆਹ ਹੋ ਗਈ, ਤੁਸੀਂ ਆਹ ਬੁੱਕ ਚੈੱਕ ਕਰ ਸਕਦੇ ਹੋ, ਗਦਰੀ ਬਾਬੇ ਕੌਣ ਸਨ, ਗਦਰੀ ਲਹਿਰ ਜਿਹੜੀ ਬਾਹਰਲੇ ਮੁਲਕ 'ਚ ਜਾ ਕੇ ਇਹਨਾਂ ਨੇ ਚਲਾਈ। ਇੱਕ ਜਗ੍ਹਾ ਦਾ ਵਾਕਿਆ ਯਾਦ ਆਇਆ ਮੈਨੂੰ ਆ ਗਦਰੀ ਲਹਿਰ ਦੇਖ ਕੇ। ਇੱਕ ਸਮੇਂ 'ਚ ਕਰਤਾਰ ਸਿੰਘ ਸਰਾਭਾ ਜੀ ਬਾਹਰਲੇ ਮੁਲਕ ਗਏ ਅਮਰੀਕਾ। ਉੱਥੇ ਕਿਸੇ ਰੈਸਟੋਰੈਂਟ 'ਚ ਕਿ ਕਿਸੇ ਜਗ੍ਹਾ ਤੇ ਗਏ, ਉੱਥੇ ਲਿਖਿਆ ਹੋਇਆ ਸੀ "Dogs and Indians are not allowed."
ਉਹਨਾਂ ਨੇ ਉਸ ਗੱਲ ਨੇ ਉਹਨਾਂ ਦੇ ਦਿਲ ਦੇ ਵਿੱਚ ਐਡਾ ਵੱਡਾ ਘਰ ਕਰ ਲਿਆ ਕਿ ਸਾਡੇ ਪੰਜਾਬੀਆਂ ਲਈ, ਸਾਡੇ ਇੰਡੀਅਨਸ ਦੇ ਲਈ ਆਹ ਚੀਜ਼ ਸੋਚੀ ਜਾਂਦੀ ਹੈ। ਤਾਂ ਉਹਨਾਂ ਨੇ ਉਸ ਵਕਤ ਹੀ ਆਪਣੇ ਮਨ ਦੇ ਵਿੱਚ ਉਸ ਚੀਜ਼ ਨੂੰ ਧਾਰ ਲਿਆ ਕਿ ਜਿਹੜੇ ਹੁਣੇ ਅੰਗਰੇਜ਼ ਹੈ ਜਾਂ ਬ੍ਰਿਟਿਸ਼ ਸ਼ਾਸਨ ਜਿਹੜਾ ਰਾਜ ਕਰਦਾ ਸੀ ਉਸ ਵੇਲੇ, ਇਹਨੂੰ ਕਿਸ ਤਰ੍ਹਾਂ ਬਾਹਰ ਕੱਢਣਾ ਵਾ। ਤਾਂ ਉਹਨਾਂ ਨੇ ਉਸ ਵੇਲੇ ਹੀ ਗਦਰੀ ਲਹਿਰ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਤੇ ਬਹੁਤ ਵੱਡੇ ਯੋਗਦਾਨ ਦੇ ਨਾਲ ਹੀ ਨਾਲ ਉਹਨਾਂ ਨੇ ਦੇਸ਼ ਨੂੰ ਆਜ਼ਾਦੀ ਵੀ ਦਿਲਾਈ ਔਰ ਆਜ਼ਾਦੀ ਦੇ ਲਈ ਲੜਾਈ ਵੀ ਕਰੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਜੋ ਹੈ ਕਿ ਜੋ ਕਿ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ ਨੂੰ ਦੇਖਣ ਦੇ ਲਈ ਆ ਰਹੇ ਆ। ਇੱਥੇ ਭਾਜੀ ਹਣੀ ਆਏ ਨੇ, ਆਪਾਂ ਇਹਨਾਂ ਨਾਲ ਵੀ ਮੁਲਾਕਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਅੱਜ ਤੁਸੀਂ ਇੱਥੇ ਆਏ, ਸਾਨੂੰ ਬਹੁਤ ਵਧੀਆ ਲੱਗਿਆ ਵਾ ਤੇ ਆਪਾਂ ਤੁਹਾਨੂੰ ਪੁੱਛਣਾ ਸੀ, ਤੁਹਾਨੂੰ ਕਿੱਦਾਂ ਦਾ ਲੱਗਿਆ ਇੱਧਰ ਆ ਕੇ?
ਬਹੁਤ ਵਧੀਆ ਲੱਗਿਆ ਜੀ। ਇਹ ਪੁਰਾਣਾ ਇਤਿਹਾਸ ਦੇਖ ਕੇ ਕੁਛ ਮਨ ਦੇ ਵਿੱਚ ਜਗਿਆਸਾ ਜਾਗੀ ਆ ਵੀ ਬਹੁਤ ਤਕੜੀਆਂ ਕੁਰਬਾਨੀਆਂ ਕਰੀਆਂ ਹੋਈਆਂ ਨੇ ਸਾਡੇ ਜੀਵਨ ਲਈ। ਇਹਨਾਂ ਦੇ ਬਦੌਲਤ ਹੀ ਅਸੀਂ ਇੱਥੇ ਸੁਰੱਖਿਅਤ ਹਾਂ, ਇਹਨਾਂ ਬਦੌਲਤ ਹੀ ਅਸੀਂ ਇੱਥੇ ਤੁਰੇ ਫਿਰਦੇ ਹਾਂ। ਸਾਡਾ ਦੇਸ਼ ਜੋ ਆਜ਼ਾਦ ਕਰਾਇਆ ਇਹਨਾਂ ਸ਼ਖਸੀਅਤਾਂ ਨੇ ਕਰਾਇਆ, ਬਹੁਤ ਵੱਡੀ ਦੇਣ ਹੈ ਇਹਨਾਂ ਦੀ।
ਜੇ ਅੱਜ ਕਰਤਾਰ ਸਿੰਘ ਸਰਾਭਾ ਜੀ ਆਪ ਹੁੰਦੇ ਤਾਂ ਕਿਹੋ ਜਿਹਾ ਮਾਹੌਲ ਹੁੰਦਾ?
ਤਾਂ ਇਹ ਤੋਂ ਕਈ ਗੁਣਾ ਜ਼ਿਆਦਾ ਵਧੀਆ ਹੋਰ ਹੋਣਾ ਸੀਗਾ, ਕਿਉਂਕਿ ਉਹਨਾਂ ਦੀ ਸੋਚ ਨੂੰ ਅਸੀਂ ਹਾਲੇ ਠੀਕ ਆ ਵੀ ਸਮਝੇ ਤਾਂ ਹੈਗੇ ਹਾਂ, ਪਰ ਉਨਾ ਨਹੀਂ ਸਮਝ ਸਕੇ ਜਿੰਨਾ ਕਿ ਉਹਨਾਂ ਦੀ ਸੋਚ ਸਾਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੁੰਦੀ ਸੀ। ਉਹਨਾਂ ਦੀ ਸੋਚ ਬਹੁਤ ਉੱਚੀ ਸੀ।
ਬਾਕੀ ਜਿਹੜੀ ਨੌਜਵਾਨ ਪੀੜ੍ਹੀ ਹੈ ਜੋ ਅੱਜ ਵੀਡੀਓ ਨੂੰ ਵੀ ਦੇਖ ਰਹੀ ਹੈ, ਜੋ ਕੁਝ ਕੁ ਐਸੀ ਨੌਜਵਾਨ ਪੀੜ੍ਹੀ ਹੈ ਜੋ ਕਿ ਨਸ਼ੇ ਤੇ ਮਾੜਿਆਂ ਕੰਮਾਂ ਦੇ ਵਿੱਚ ਫਸੀ ਹੋਈ ਹੈ, ਉਹਨਾਂ ਨੂੰ ਭਾਜੀ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਉਹ ਬਹੁਤ ਗਲਤ ਆ। ਸਾਡੇ ਦੇਸ਼ ਨੂੰ ਯੋਧਿਆਂ ਦੀ ਲੋੜ ਆ, ਨਾ ਕਿ ਇੱਦਾਂ ਗਲਤ ਅਨਸਰਾਂ ਦੀ ਲੋੜ ਆ ਜੋ ਨਸ਼ੇੜੀ ਬਣ ਚੁੱਕੇ ਨੇ। ਇਹਨਾਂ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੀ ਲੋੜ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਜੋ ਗਲਤ ਲੀਹ ਦੇ ਉੱਤੇ ਪੈ ਗਏ, ਗਲਤ ਅਨਸਰਾਂ ਦੇ ਧੱਕੇ ਚੜ੍ਹ ਗਏ, ਉਹ ਬਾਹਰ ਨਿਕਲਣ ਤਾਂ ਇਹ ਯੋਧਿਆਂ ਤੋਂ ਕੁਛ ਨਾ ਕੁਛ ਸਿੱਖ ਕੇ, ਜ਼ਿਆਦਾ ਨਹੀਂ ਤਾਂ ਥੋੜ੍ਹਾ ਸਿੱਖ ਕੇ ਤਾਂ ਅਸੀਂ ਸੰਸਾਰ ਨੂੰ ਚੰਗੇ ਪਾਸੇ ਲੈ ਕੇ ਜਾਈਏ।
ਜੇ ਕਰਤਾਰ ਸਿੰਘ ਸਰਾਭਾ ਵੀ ਚਾਹੁੰਦੇ ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਸੀ। ਤੁਸੀਂ ਮਕਾਨ ਨੂੰ ਦੇਖਦੇ ਹੋ, ਉਹਨਾਂ ਦੇ ਬਹੁਤ ਸੋਹਣਾ ਮਕਾਨ ਬਣਿਆ ਹੋਇਆ ਵਾ। ਸ਼ਾਇਦ ਉਸ ਸਮਿਆਂ ਦੇ ਵਿੱਚ ਐਸਾ ਮਕਾਨ ਕਿਸੇ ਕਿਸੇ ਕੋਲ ਹੁੰਦਾ। ਜੇ ਉਹ ਚਾਹੁੰਦੇ ਤੇ ਆਪਣੀ ਜ਼ਿੰਦਗੀ ਨੂੰ ਬੜੇ ਆਰਾਮ ਨਾਲ ਬਸਰ ਕਰ ਸਕਦੇ ਸੀਗੇ, ਪਰ ਉਹਨਾਂ ਨੇ ਉਸ ਚੀਜ਼ ਨੂੰ ਨਹੀਂ ਕੀਤਾ। ਉਹਨਾਂ ਦੇ ਦਿਲ ਨੂੰ ਜਿਹੜਾ ਧੱਕਾ ਲੱਗਿਆ ਉਹ ਬਾਹਰਲੇ ਮੁਲਕ ਜਾ ਕੇ ਲੱਗਿਆ ਕਿ ਜੋ ਸਾਡੇ ਪੰਜਾਬੀਆਂ ਨਾਲ, ਭਾਰਤੀਆਂ ਦੇ ਨਾਲ ਮਾੜਾ ਹੁੰਦਾ ਵਾ, ਤਾਂ ਉਹਨਾਂ ਦੇ ਅੰਦਰ ਜਿਹੜੀ ਲਹਿਰ ਕਹਿ ਲਈਏ ਜਾਂ ਇੱਕ ਅੱਗ ਕਹਿ ਲਈਏ ਜਾਗੀ ਕਿ ਨਹੀਂ, ਹੁਣ ਤਾਂ ਮੈਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਆਜ਼ਾਦ ਹੀ ਕਰਾਉਣਾ ਹੈ। ਇਸੇ ਤਰ੍ਹਾਂ ਹੀ ਅੱਜ ਜਿਹੜੀ ਆਡੀਅੰਸ, ਜਿਹੜੇ ਲੋਕ ਹੈ ਜੋ ਨਸ਼ੇ 'ਚ ਗਿਰੇ ਹੋਏ ਹੈ, ਜੋ ਗਲਤ ਕੰਮਾਂ 'ਚ ਪਏ ਹੋਏ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਆਪਣੀ ਵੀਡੀਓ ਦੇ ਜ਼ਰੀਏ ਕਿ ਤੁਸੀਂ ਬਾਹਰ ਨਿਕਲੋ। ਅੱਜ ਸਾਡੇ ਦੇਸ਼ ਨੂੰ ਇਹੋ ਜਿਹੇ ਯੋਧਿਆਂ ਦੀ ਲੋੜ ਹੈ ਕਿ ਉਹ ਜਿਹੜੇ ਆਪਣੇ ਆਪ ਨੂੰ, ਆਪਣੇ ਸਮਾਜ ਨੂੰ ਸੁਧਾਰਨ। ਬਾਕੀ ਭਾਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਯੋਗਦਾਨ, ਆਪਣਾ ਸਮਾਂ ਦਿੱਤਾ ਸਾਨੂੰ, ਕਿ ਜੋ ਸੁਨੇਹਾ ਤੁਸੀਂ ਲੋਕਾਂ ਤੱਕ ਪਹੁੰਚਾਇਆ ਵਾ ਬਹੁਤ ਵੱਡਾ ਹੈ ਭਾਜੀ। ਬਾਕੀ ਧੰਨਵਾਦ ਕਰਦੇ ਹਾਂ ਤੁਹਾਡਾ ਨਾਲ ਹੀ ਨਾਲ ਕਿ ਤੁਸੀਂ ਆਪਣਾ ਕੀਮਤੀ ਸਮਾਂ ਲੈ ਕੇ ਸਾਡੇ ਐਸੇ ਯੋਧੇ ਦੇ ਘਰੇ ਆਏ ਹੋ।
ਜਿੱਥੇ ਅੱਜ ਕੱਲ੍ਹ ਕੋਈ ਬਹੁਤ ਘੱਟ ਆਉਣਾ ਪਸੰਦ ਕਰਦੇ ਆ, ਹਿਸਟਰੀ ਨੂੰ ਬਹੁਤ ਘੱਟ ਪਸੰਦ ਕਰਦੇ ਆ ਲੋਕ, ਉਹਨਾਂ ਨੂੰ ਬੇਫਜ਼ੂਲ ਦੀਆਂ ਚੀਜ਼ਾਂ ਬਹੁਤ ਪਸੰਦ ਆਉਂਦੀਆਂ ਨੇ, ਪਰ ਇਹ ਜੋ ਚੱਜ ਦੀ ਚੀਜ਼ਾਂ ਨੇ ਉਹਦੇ ਵੱਲ ਘੱਟ ਆਉਂਦੇ ਨੇ। ਤੇ ਭਾਜੀ, ਇੱਕ ਲਾਸਟ ਸੁਨੇਹਾ ਆਡੀਅੰਸ ਨੂੰ।
ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਬਹੁਤ ਚੰਗੀ ਸੋਚ ਦੇ ਮਾਲਕ ਹੋ। ਇਹ ਚੰਗੀਆਂ ਚੀਜ਼ਾਂ ਬਹੁਤ ਘੱਟ ਦਿਖਾ ਰਹੇ ਨੇ। ਇੰਸਟਾਗ੍ਰਾਮ ਲਾ ਲਓ, ਫੇਸਬੁੱਕ ਲਾ ਲਓ, ਯੂਟਿਊਬ ਲਾ ਲਓ, ਉਹਦੇ ਉੱਤੇ ਮਤਲਬ ਗੰਦਾ ਪ੍ਰਚਾਰ ਜ਼ਿਆਦਾ ਹੋ ਰਿਹਾ। ਜਿਹੜੇ ਚੰਗੇ ਯੂਟਿਊਬਰ ਨੇ ਨਾ ਜਾਂ ਚੰਗੇ ਲੋਕ ਨੇ, ਉਹ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਬਹੁਤ ਘੱਟ ਦਿਖਾਉਂਦੇ। ਅਸੀਂ ਆਪਦੇ ਹੁਦਰੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਭਾਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਇਹ ਉਸ ਵੇਲੇ ਦੀਆਂ ਪੱਖੀਆਂ ਨੇ, ਜਿਹੜੀਆਂ ਪੱਖੀਆਂ ਜਿੱਦਾਂ ਕਹਿ ਦਿੰਦੇ ਆ, ਉਸ ਸਮੇਂ ਮੇਰੇ ਖਿਆਲ ਪੱਖੇ ਵਗੈਰਾ ਤਾਂ ਹੁੰਦੇ ਨਹੀਂ ਹੋਣੇ, ਪੱਖੀਆਂ ਹੁੰਦੀਆਂ ਸੀਗੀਆਂ ਜਿਹੜੀਆਂ ਝੱਲੀਆਂ ਜਾਂਦੀਆਂ ਸੀ। ਵੱਡੀ ਵੱਡੀ ਪੱਖੀ ਆ, ਤੁਸੀਂ ਦੇਖ ਸਕਦੇ ਹੋ ਔਰ ਕਿੰਨੀ ਸੋਹਣੀ ਬਣਾਈ ਹੋਈ ਹੈ। ਇਹਦੇ ਨਾਲ ਹੀ ਨਾਲ ਪੀੜ੍ਹੀਆਂ ਤੁਸੀਂ ਦੇਖ ਸਕਦੇ ਹੋ, ਬੈਠਣ ਦੇ ਲਈ ਪੀੜ੍ਹੀਆਂ ਹੁੰਦੀਆਂ ਸੀ ਉਸ ਵਕਤ। ਇੱਕ ਆਪਾਂ ਨੂੰ ਥੱਲੇ ਚੱਕੀ ਦਿਖਦੀ ਪਈ ਹੈ। ਉਸ ਵੇਲੇ ਦੂਜੀਆਂ ਚੱਕੀਆਂ ਤਾਂ ਹੁੰਦੀਆਂ ਨਹੀਂ ਸੀ, ਇਹਦੇ ਤੇ ਹੀ ਆਟਾ ਪੀਸਿਆ ਜਾਂਦਾ ਤੇ ਰੋਟੀਆਂ ਬਣਾਈਆਂ ਜਾਂਦੀਆਂ ਸੀ। ਇਹ ਤੋਂ ਬਾਅਦ ਆ ਜਾਓ, ਇੱਕ ਸਾਹਮਣੇ ਕਮਰਾ ਹੋਰ ਹੈਗਾ, ਉਹ ਵੀ ਦਿਖਾਉਂਦੇ ਆ। ਤੇ ਤੁਸੀਂ ਉੱਪਰ ਚੈੱਕ ਕਰ ਸਕਦੇ ਹੋ, ਇੱਕ ਮੁੱਗਾ ਜਿਹਾ ਖੁੱਲ੍ਹਾ ਛੱਡਿਆ ਹੋਇਆ ਵਾ ਇਹਨਾਂ ਨੇ, ਜਿਹਦੇ ਤੋਂ ਰੋਸ਼ਨੀ ਥੱਲੇ ਆਉਂਦੀ ਸੀ ਉਸ ਵੇਲਿਆਂ ਦੇ ਵਿੱਚ। ਔਰ ਸਾਹਮਣੇ ਜਿੱਦਾਂ ਕਬਰਡ ਵੀ ਬਣਾਏ ਹੋਏ ਨੇ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਅਲਮਾਰੀਆਂ ਹੁੰਦੀਆਂ ਨੇ, ਤੇ ਉਸ ਵੇਲੇ ਕੰਧਾਂ ਦੇ ਵਿੱਚ ਬਣੀਆਂ ਹੁੰਦੀਆਂ ਸੀ ਤੇ ਲੱਕੜ ਦੇ ਬੂਹੇ ਲੱਗੇ ਹੁੰਦੇ ਸੀ ਇਹਨਾਂ ਦੇ। ਤੇ ਇਹ ਤੋਂ ਬਾਅਦ ਜਿੱਦਾਂ ਕੋਈ ਲੋਕ ਆਉਂਦੇ ਆ, ਕੋਈ ਸਕੈਚ ਆਰਟਿਸਟ ਆਉਂਦੇ ਆ, ਕੋਈ ਬੱਚੇ ਨੇ ਜਿਹੜੇ ਇਹਨਾਂ ਤੋਂ ਇਨਸਪਾਇਰ ਹੋਏ ਨੇ, ਉਹਨਾਂ ਤਸਵੀਰਾਂ ਡਰਾਅ ਕਰਕੇ ਦੇ ਕੇ ਜਾਂਦੇ ਨੇ, ਇੱਥੇ ਚੜ੍ਹਾ ਕੇ ਜਾਂਦੇ ਨੇ, ਕਹਿ ਦਈਏ ਯਾਦਗਾਰ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਦੀ। ਬਾਕੀ ਆਓ ਉੱਪਰ ਛੱਤ ਤੇ ਲੈ ਕੇ ਚੱਲਦੇ ਹਾਂ, ਉੱਤੇ ਛੱਤ ਵੀ ਹੈ। ਆ ਜਾਓ। ਸੋ ਦੋਸਤੋ, ਆਪਾਂ ਉੱਪਰਲੇ ਕਮਰਿਆਂ ਦੇ ਵਿੱਚ ਆ ਚੁੱਕੇ ਹਾਂ। ਉਸ ਵਕਤ ਵੀ ਜਿੱਦਾਂ ਆਪਾਂ ਕਹ ਲਈਏ ਡਬਲ ਸਟੋਰੀ ਮਕਾਨ ਬਣਦੇ ਸੀਗੇ। ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ ਕਿੱਡੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ, ਜਿੱਦਾਂ ਕਹਿ ਲਈਏ ਬਹੁਤ ਸੋਹਣੇ ਤਰੀਕੇ ਨਾਲ ਜੋ ਮਕਾਨ ਬਣਦੇ ਸੀ ਉਸ ਵੇਲੇ ਵੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਲੇ ਵਾਲੀਆਂ ਛੱਤਾਂ ਨੇ ਉੱਪਰ। ਇੱਕ ਆਹ ਚੀਜ਼ ਉੱਪਰ ਪਈ ਹੋਈ ਹੈ, ਆਹ ਵੀ ਤੁਸੀਂ ਦੇਖੋ ਤੇ ਮੈਨੂੰ ਦੱਸੋ ਇਹ ਕੀ ਚੀਜ਼ ਹੈ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ ਕੀ ਚੀਜ਼ ਹੈ। ਜਿਹਨੂੰ ਜਿਹਨੂੰ ਵੀ ਇਹ ਚੀਜ਼ ਪਤਾ ਹੈ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੇ।
ਤੇ ਇੱਕ ਵਾਕਿਆ ਯਾਦ ਆਇਆ ਵਾ ਉੱਪਰ ਕਮਰਿਆਂ 'ਚ ਆਏ ਜਦੋਂ ਕਰਤਾਰ ਸਿੰਘ ਸਰਾਭਾ ਜੀ ਨੂੰ ਜਦੋਂ ਜਿਹੜਾ ਲਾਸਟ ਦਾ ਟਾਈਮ ਆਪਾਂ ਕਹਿ ਲਈਏ, ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਜੱਜ ਸਾਹਿਬ ਨੇ ਕਿਹਾ ਕਿ ਤੂੰ ਤੇਰੀ ਏਡੀ ਛੋਟੀ ਉਮਰ ਆ, ਉੱਨੀ ਕੁ ਸਾਲ ਦੀ ਤੇਰੀ ਉਮਰ ਹੈ, ਤਾਂ ਤੂੰ ਆਪਣੇ ਗੁਨਾਹਾਂ ਨੂੰ ਜਿਹੜੇ ਆ, ਤੂੰ ਜੋ ਲੜਾਈ ਝਗੜੇ ਕੀਤੇ ਉਹਨਾਂ ਨੂੰ ਮੰਨ ਲਾ, ਤਾਂ ਮੈਂ ਤੈਨੂੰ ਬਖਸ਼ ਦਾਂਗਾ। ਤਾਂ ਕਰਤਾਰ ਸਿੰਘ ਸਰਾਭਾ ਜੀ ਨੇ ਹੱਸਦੇ ਹੋਏ ਕਿਹਾ, ਕਹਿੰਦਾ ਜਿਹੜਾ ਤੁਸੀਂ ਜ਼ੁਲਮ ਸਾਡੇ ਭਾਰਤੀਆਂ ਦੇ ਉੱਤੇ, ਸਾਡੇ ਪੰਜਾਬੀ ਭਰਾਵਾਂ ਦੇ ਉੱਤੇ ਕਰਦੇ ਹੋ, ਉਹ ਕੋਈ ਥੋੜਾ ਵਾ? ਕਹਿੰਦਾ ਜੇ ਤੁਸੀਂ ਉਹਨਾਂ ਨੂੰ ਉਸ ਜ਼ੁਲਮ ਨੂੰ, ਉਸ ਅਪਰਾਧ ਨੂੰ ਮੰਨ ਲੈਂਦੇ ਹੋ, ਤਾਂ ਕਹਿੰਦਾ ਮੈਂ ਆਪਦੇ ਅਪਰਾਧਾਂ ਨੂੰ ਵੀ ਮੰਨ ਲੈਂਦਾ ਵਾ। ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਉਸ ਤੋਂ ਬਾਅਦ ਤਾਂ ਕਰਤਾਰ ਸਿੰਘ ਸਰਾਭਾ ਜੀ ਨੇ ਵੀ ਹੱਸਦੇ ਹੱਸਦੇ ਉਸ ਸਜ਼ਾ ਨੂੰ ਕਬੂਲਿਆ ਤੇ ਆਪਣੀ ਸ਼ਹਾਦਤ ਦੇਸ਼ ਦੇ ਲਈ ਦੇ ਦਿੱਤੀ। ਐਸੇ ਕ੍ਰਾਂਤੀਕਾਰੀ, ਐਸੇ ਯੋਧਾ ਆਪਣੇ ਪੰਜਾਬ ਦੇ ਵਿੱਚ ਪੈਦਾ ਹੋਏ ਨੇ ਜਿਨ੍ਹਾਂ ਦੀ ਮਿਸਾਲ ਅਸੀਂ ਕੀ ਦਈਏ, ਐਡੇ ਤਗੜੇ ਲੈਵਲ ਦੇ ਆ। ਅੱਜ ਦਾ ਸਮਾਂ ਵਾ ਲੋਕੀ ਢੇਰੀ ਢਾਹ ਦਿੰਦੇ ਨੇ, ਪਰ ਇਹ ਉਹ ਯੋਧੇ ਨੇ ਜਿਨ੍ਹਾਂ ਨੇ ਕਦੀ ਢੇਰੀ ਨਹੀਂ ਢਾਈ ਤੇ ਅੱਗੇ ਹੋ ਕੇ ਮੁਕਾਬਲੇ ਕੀਤੇ। ਬਾਕੀ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਮੈਨੂੰ ਬਹੁਤ ਮਜ਼ਾ ਆਇਆ ਅੱਜ ਇਸ ਜੱਦੀ ਘਰ ਦੇ ਵਿੱਚ ਆ ਕੇ, ਬਹੁਤ ਚੰਗੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਔਰ ਸਮਝਣ ਨੂੰ ਮਿਲੀਆਂ, ਦਿਲ ਨੂੰ ਖੁਸ਼ ਕਰ ਦੇਣ ਵਾਲੀਆਂ। ਸੋ ਦੋਸਤੋ, ਆਪਣੇ ਨਾਲ ਹੈ ਹਰਜਿੰਦਰ ਸਿੰਘ ਜੀ, ਜਿਨ੍ਹਾਂ ਦੀ ਸ਼ੋਪ ਜੱਦੀ ਘਰ ਦੇ ਬਿਲਕੁਲ ਹੀ ਸਾਹਮਣੇ ਹੈ।
ਪੱਚੀ ਸਾਲ ਪੱਚੀ ਸਾਲ।
ਪੱਚੀ ਸਾਲ ਤੋਂ ਜਿਹੜੇ ਭਾਜੀ ਇੱਥੇ ਮੌਜੂਦ ਨੇ, ਕਾਰੋਬਾਰ ਵੀ ਕਰ ਰਹੇ, ਨਾਲ ਹੀ ਨਾਲ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਲ ਨਾਲ ਭਾਜੀ ਹਣੀ ਇੱਧਰ ਦੀ ਦੇਖ ਰੇਖ ਵੀ ਕਰਦੇ ਆ। ਹਾਲਾਂਕਿ ਜੋ ਕਿ ਸਰਕਾਰ ਦੇ ਅੰਡਰ ਆਉਂਦੀ ਹੈ ਇਹ ਜਗ੍ਹਾ, ਫਿਰ ਵੀ ਭਾਜੀ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਲ ਦੇ ਨਾਲ ਨਾਲ ਜੋ ਇੱਕ ਕਰਤਾਰ ਸਿੰਘ ਸਰਾਭਾ ਜੀ ਦੇ ਲਈ ਦਿਲ ਦੇ ਵਿੱਚ ਪ੍ਰੇਮ ਹੈ, ਉਹਦੇ ਨਾਲ ਨਾਲ ਪੂਰੀ ਸੇਵਾ ਕਰਦੇ ਆ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਔਰ ਜੋ ਤੁਸੀਂ ਆਪਣਾ ਯੋਗਦਾਨ ਦੇ ਰਹੇ ਹੋ ਇੱਧਰ, ਉਹ ਬਹੁਤ ਵੱਡਾ ਵਾ ਜੀ।
ਹਾਂਜੀ,
ਤੇ ਭਾਜੀ ਤੁਹਾਡੀ ਸ਼ੋਪ ਵੀ ਹੈ ਇੱਧਰ, ਉਹਦੇ ਬਾਰੇ ਦੱਸ ਦਿਓ ਸਾਡੇ ਆਡੀਅੰਸ ਨੂੰ।
ਹਾਂਜੀ। ਆਪਣਾ ਜੀ ਮੈਨੂੰ ਸੰਨ ਦੋ ਹਜ਼ਾਰ ਦਾ ਮੈਂ ਉਰੇ ਆਇਆ ਹੋਇਆ ਵਾਂ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਜੱਦੀ ਘਰ ਦੇ ਬਿਲਕੁਲ ਸਾਹਮਣੇ, ਤੇ ਆਪਣਾ ਕਾਰੋਬਾਰ ਵੀ ਵਧੀਆ, ਉਹ ਵੀ ਇਹਨਾਂ ਦੀ ਬਦੌਲਤ ਜੋ ਮਸ਼ਹੂਰੀ ਹੋ ਰਹੀ ਆ, ਜੋ ਕੰਮ ਦੀ ਵਾਧਾ ਹੋ ਰਿਹਾ ਸਰਾਭਾ ਜੀ ਕਰਕੇ ਆ, ਕਿਉਂਕਿ ਸਾਡਾ ਘਰੇ ਤਾਂ ਜੀਅ ਲੱਗਦਾ ਹੀ ਨਹੀਂ ਹੈਗਾ, ਕਿਉਂ ਐਤਵਾਰ ਨੂੰ ਸਾਰੇ ਦੁਕਾਨਾਂ ਵਾਲੇ ਛੁੱਟੀਆਂ 'ਤੇ ਹੁੰਦੇ ਆ ਤੇ ਅਸੀਂ ਉਰੇ ਖੋਲ੍ਹਦੇ ਆ, ਕਿਉਂਕਿ ਸੰਗਤ ਬਹੁਤ ਹੁੰਦੀ ਆ ਉਰੇ, ਹੋਣੀ ਚਾਹੀਦੀ ਵੀ ਆ, ਕਿਉਂਕਿ ਏਡੇ ਵੱਡੇ ਸ਼ਹੀਦ ਨੇ ਆਪਣੇ ਸਰਾਭਾ ਜੀ, ਹਨਾ। ਤੇ ਬਾਕੀ ਗੱਲ ਇਹ ਆ ਵੀ ਛੋਟੀ ਕ- ਛੋਟੀ ਉਮਰ 'ਚ ਜਿਹੜੀ ਕੁਰਬਾਨੀ ਇਹਨਾਂ ਨੇ ਕੀਤੀ ਆ, ਮੈਂ ਤਾਂ ਕਹਿੰਦਾ ਵੀ ਅੱਜ ਦੇ ਸਮੇਂ 'ਚ ਕੋਈ ਕਰ ਦੇਵੇ।
ਬਿਲਕੁਲ ਭਾਜੀ। ਬਾਕੀ ਇੱਕ ਵਾਰੀ ਭਾਜੀ ਦੀ ਜਿਹੜੀ ਸ਼ੋਪ ਹੈ ਉਹ ਦਿਖਾ ਦਿਓ ਆਪਣੇ ਕੈਮਰੇ ਤੇ, ਬਿਲਕੁਲ ਸਾਹਮਣੇ ਹੈ ਘਰ ਦੇ।
ਠੀਕ ਹੈ ਜੀ।
ਔਰ ਜੇ ਅਗਰ ਕੋਈ ਆਂਦਾ ਵੀ ਹੈ ਜਿੱਦਾਂ ਜੱਦੀ ਘਰ ਦੇਖਣ ਦੇ ਲਈ, ਤਾਂ ਉਹ ਚਾਹੇ ਸ਼ੋਪ ਪੁੱਛ ਲੇ ਚਾਹੇ ਜੱਦੀ ਘਰ ਪੁੱਛ ਲੇ, ਇੱਕੋ ਹੀ ਗੱਲ ਹੈ, ਸਾਹਮਣੇ ਹੀ ਹੈ ਬਿਲਕੁਲ। ਬਾਕੀ ਅੱਜ ਦਾ ਵਲੋਗ ਤੁਹਾਨੂੰ ਸਾਡਾ ਕਿੱਦਾਂ ਦਾ ਲੱਗਿਆ ਤੇ ਕੋਈ ਚੰਗੀ ਚੀਜ਼ ਸਾਨੂੰ ਸਿੱਖਣ ਨੂੰ ਮਿਲੀ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਬਾਕੀ ਚੈਨਲ ਨੂੰ ਸਪੋਰਟ ਕਰਦੇ ਰਹੋ। ਓਕੇ।